ਕਿਉਂਕਿ ਆਮ ਕਰਕੇ ਜਦੋਂ ਆਪਾਂ ਸਾਡੇ ਸਮਾਜ ਵੱਲ ਵੇਖਦੇ ਹਾਂ ਤਾਂ ਸਾਨੂੰ ਕੀ ਵੇਖਣ ਨੂੰ ਮਿਲਦਾ ਵੀ ਜਦੋਂ ਭਗਤ ਦੀ ਗੱਲ ਚੱਲਦੀ ਹੈ ਨਾ, ਲੋਕਾਂ ਦੇ ਦਿਮਾਗ ਦੇ ਅੰਦਰ ਜੋ ਭਗਤ ਦੀ ਪਰਿਭਾਸ਼ਾ ਸੈੱਟ ਹੋਈ ਹੋਈ ਹੈ ਉਹ ਕਿਵੇਂ ਦੀ ਹੈ ਵੀ ਜਿਹੜਾ ਭਗਤ ਹੁੰਦਾ ਹੈ ਨਾ, ਪਹਿਲੀ ਗੱਲ ਤੇ ਉਹ ਵਧੀਆ ਕੱਪੜੇ ਨਹੀਂ ਪਾਉਂਦਾ, ਉਹਦੇ ਪਾਟੇ ਜਿਹੇ ਕੱਪੜੇ ਹੁੰਦੇ ਨੇ, ਮੈਲਾ ਕੁਚੈਲਾ ਰਹਿੰਦਾ ਹੈ, ਨਹਾਉਂਦਾ ਵੀ ਬਹੁਤ ਘੱਟ ਹੈ। ਤੇ ਇਸ ਤਰ੍ਹਾਂ ਦਾ ਬੰਦਾ ਸਾਡੇ ਲੋਕਾਂ ਨੂੰ ਆਮ ਕਰਕੇ ਹੀ ਭਗਤ ਲੱਗਦਾ। ਤਾਂਹੀਓ ਤਾਂ ਵੇਖੋ ਨਾ, ਕੋਈ ਪਾਗਲ ਜਿਹਾ ਬੰਦਾ ਸਾਡੀ ਗਲੀ ਦੇ ਵਿੱਚ ਘੁੰਮਦਾ ਹੋਵੇ ਤੇ ਕਈ ਵਾਰੀ ਲੋਕ ਕਹਿ ਦਿੰਦੇ ਇਹ ਤਾਂ ਭਗਤ ਬੰਦਾ ਹੈ ਜੀ। ਹੈਗਾ ਉਹ ਦਿਮਾਗੀ ਤੌਰ ਦੇ ਉੱਤੇ ਉਹਨੂੰ ਕੋਈ ਪ੍ਰੋਬਲਮ ਹੈ, ਉਹ ਪਾਗਲ ਹੈਗਾ, ਪਰ ਉਹਦੇ ਵਾਸਤੇ ਵੀ ਇਹ ਲਫ਼ਜ਼ ਵਰਤ ਦਿੱਤਾ ਜਾਂਦਾ ਜੀ ਇਹ ਤੇ ਭਗਤ ਬੰਦਾ ਹੈ ਜੀ। ਹੁਣ ਆਮ ਕਰਕੇ ਜਿਹੜੀ ਭਗਤ ਦੀ ਪਰਿਭਾਸ਼ਾ ਦੁਨੀਆ ਦੇ ਲੋਕਾਂ ਨੇ ਸੈੱਟ ਕਰ ਦਿੱਤੀ, ਕਿ ਵਾਕਈ ਭਗਤ ਦੀ ਪਰਿਭਾਸ਼ਾ ਉਹ ਹੈ, ਕਿ ਭਗਤ ਦੀ ਡੈਫੀਨੇਸ਼ਨ ਉਹ ਹੈ? ਕਈ ਵਾਰ ਇਸ ਤਰ੍ਹਾਂ ਦੇ ਪਾਗਲ ਬੰਦੇ ਨੂੰ ਭਗਤ ਕਹਿ ਦਿੰਦੇ ਨੇ ਤੇ ਕਈ ਵਾਰੀ ਕੇਵਲ ਬਾਹਰਲੀ ਡਰੈਸ ਵੇਖ ਕੇ ਹੀ ਕਿਸੇ ਨੂੰ ਭਗਤ ਸਿੱਧ ਕਰ ਦਿੰਦੇ ਨੇ ਸਾਡੇ ਲੋਕ, ਵੀ ਕਿਸੇ ਨੇ ਬਾਹਰੋਂ ਦੀ ਗੋਲ ਦੁਮਾਲਾ ਜਿਹੜਾ ਆਪਣੇ ਸਿਰ ਉੱਤੇ ਸਜਾਇਆ ਹੋਇਆ ਹੈ, ਚੋਲਾ ਪਾਇਆ ਹੈ, ਪਜਾਮੇ ਦਾ ਤਿਆਗ ਕੀਤਾ ਹੈ, ਕਿਰਪਾਨ ਉੱਤੋਂ ਪਾਈ ਹੋਈ ਹੈ, ਦੋ ਚਾਰ ਮਾਲਾ ਗਲ 'ਚ ਪਾਈਆਂ ਨੇ, ਦੋ ਚਾਰ ਹੱਥ 'ਚ ਫੜੀਆਂ ਹੋਈਆਂ ਨੇ, ਤੇ ਬਹੁਤੇ ਲੋਕ ਇਦਾਂ ਦੇ ਬੰਦੇ ਵੱਲ ਵੇਖ ਕੇ ਵੀ ਕਹਿ ਦਿੰਦੇ ਨੇ ਇਹ ਜੀ ਭਗਤ ਹੈ। ਪਰ ਭਗਤ ਕੌਣ ਹੈ ਤੇ ਕੌਣ ਨਹੀਂ ਹੈ ਇਹ ਸਾਡੇ ਹਿਸਾਬ ਕਿਤਾਬ ਨਾਲ ਪਤਾ ਨਹੀਂ ਲੱਗਣਾ, ਕਿਉਂਕਿ ਸਾਡਾ ਹਿਸਾਬ ਕਿਤਾਬ ਤੇ ਗਲਤ ਵੀ ਹੋ ਸਕਦਾ। ਪਰ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਹੀ ਪੁੱਛਣਾ ਪਏਗਾ ਵੀ ਪਾਤਸ਼ਾਹ ਜੀ ਤੁਸੀਂ ਦੱਸੋ ਵੀ ਭਗਤ ਕੌਣ ਹੁੰਦਾ ਹੈ ਤੇ ਭਗਤ ਦੀ ਪਰਿਭਾਸ਼ਾ ਕੀ ਹੁੰਦੀ ਹੈ। ਇੱਕ ਭਗਤ ਫਰੀਦ ਜੀ ਦਾ ਵਾਕ ਬੜਾ ਪਿਆਰਾ ਆਉਂਦਾ ਹੈ ਉਹਨਾਂ ਦੇ ਸ਼ਲੋਕਾਂ ਦੇ ਵਿੱਚ, ਭਗਤ ਦੀ ਪਰਿਭਾਸ਼ਾ ਉਹਨਾਂ ਨੇ ਬਿਆਨ ਕੀਤੀ ਹੈ। ਉਹ ਕਹਿੰਦੇ ਨੇ, ਮਤ ਹੁੰਦੀ ਹੋਏ ਇਆਣਾ, ਮਤ ਸਾਰੀ ਹੋਵੇ, ਸਿਆਣਾ ਹੋਵੇ। ਇਹ ਭਗਤ ਦੀ ਡੈਫੀਨੇਸ਼ਨ ਹੈ, ਗੌਰ ਕਰਿਓ, ਤਿੰਨ ਗੱਲਾਂ ਉਹਨਾਂ ਨੇ ਬਿਆਨ ਕੀਤੀਆਂ ਨੇ। ਮਤ ਹੁੰਦੀ ਹੋਏ ਇਆਣਾ, ਕਹਿੰਦੇ ਮਤ ਪੂਰੀ ਹੋਵੇ, ਸਿਆਣਾ ਹੋਵੇ, ਹਰ ਇੱਕ ਗੱਲ ਦੀ ਸੋਝੀ ਹੋਵੇ, ਪਰ ਦੁਨੀਆ ਦੇ ਸਾਹਮਣੇ ਨਾ ਆਪਣੀ ਮੱਤ ਦਾ ਹੰਕਾਰ ਨਾ ਕਰਦਾ ਹੋਵੇ, ਦੁਨੀਆ ਦੇ ਵਿੱਚ ਇੰਜ ਵਿਚਰਦਾ ਹੋਵੇ ਵੀ ਜਿਵੇਂ ਮੈਂ ਕੋਈ ਬਹੁਤਾ ਸਿਆਣਾ ਨਹੀਂ, ਮੈਂ ਆਮ ਜਿਹਾ ਬੰਦਾ ਹੀ ਹਾਂ, ਪਰ ਹੋਵੇ ਸਿਆਣਾ, ਸਾਰੀ ਗੱਲ ਉਹਨੂੰ ਪਤਾ ਹੋਵੇ ਵੀ ਕੀ ਚੰਗਾ ਹੈ ਕੀ ਮਾੜਾ ਹੈ, ਵਿਵੇਕ ਬੁੱਧ ਉਹਦੇ ਕੋਲ ਹੋਵੇ। ਆਪਾਂ ਨਿੱਤ ਮੰਗਦੇ ਆ ਨਾ ਵਿਵੇਕ ਬੁੱਧ, ਜਦੋਂ ਆਪਾਂ ਅਰਦਾਸ ਕਰਦੇ ਆ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਅੱਗੇ ਕੀ ਆਉਂਦਾ? ਵਿਵੇਕ ਦਾਨ। ਵਿਵੇਕ ਦਾ ਮਤਲਬ ਕੀ ਹੁੰਦਾ? ਚੰਗੇ ਤੇ ਮੰਦੇ ਦੀ ਪਰਖ ਕਰਨ ਵਾਲੀ ਬੁੱਧੀ।
ਜਿਹੜੀ ਬੁੱਧੀ ਮੈਨੂੰ ਆਹ ਦੱਸੇ ਵੀ ਆਹ ਕੰਮ ਚੰਗਾ ਹੈ, ਇਹ ਮੈਨੂੰ ਕਰ ਲੈਣਾ ਚਾਹੀਦਾ, ਆਹ ਕੰਮ ਮਾੜਾ ਹੈ, ਇਹ ਮੈਨੂੰ ਨਹੀਂ ਕਰਨਾ ਚਾਹੀਦਾ, ਉਸ ਨੂੰ ਵਿਵੇਕ ਬੁੱਧ ਕਿਹਾ ਜਾਂਦਾ। ਹੁਣ ਗੁਰੂ ਕੋਲੋਂ ਨਿਤ ਵਿਵੇਕ ਬੁੱਧ ਮੰਗੀ ਜਾਂਦੀ ਹੈ। ਸ਼ਬਦ ਵੀ ਆਪਾਂ ਪੜ੍ਹਦੇ ਹਾਂ ਹੁਕਮਨਾਮੇ ਦੇ ਰੂਪ 'ਚ, ਕਿੰਨੀ ਵਾਰੀ ਉਹ ਸ਼ਬਦ ਆਉਂਦਾ ਹੈ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭੁਅੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ ਅਧਿਕ ਅਹੰਗ ਬੁੱਧ ਬਾਂਧੇ ਪਿਆਰੇ, ਇਨ ਬਿਦ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੇ ਦੀਜੈ ਬੁੱਧ ਵਿਵੇਕਾ। ਵਿਵੇਕ ਬੁੱਧ ਦੀ ਮੰਗ ਗੁਰੂ ਦੇ ਕੋਲੋਂ ਨਿਤ ਕੀਤੀ ਜਾਂਦੀ ਹੈ। ਪਰ ਮਾਫ ਕਰਿਓ, ਬਹੁਤੀ ਵਾਰੀ ਇਹ ਲਫ਼ਜ਼ ਨੇ ਜਿਹੜੇ ਉਹ ਜ਼ੁਬਾਨ ਤੋਂ ਤੇ ਬੋਲੇ ਜਾਂਦੇ ਨੇ ਵੀ ਗੁਰੂ ਜੀ ਵਿਵੇਕ ਬੁੱਧ ਦੇ ਦਿਓ ਜਾਂ ਵਿਵੇਕ ਦਾਨ ਦੀ ਬਖਸ਼ਿਸ਼ ਸਾਨੂੰ ਕਰ ਦਿਓ, ਪਰ ਉਹ ਲਫ਼ਜ਼ ਕੇਵਲ ਜ਼ੁਬਾਨ ਤੱਕ ਹੀ ਨੇ ਬਸ। ਕਿਉਂਕਿ ਮੰਨ ਲਓ ਇੱਥੇ ਕੋਈ ਵੀ ਬੰਦਾ ਖੜ ਕੇ ਆਖੀ ਜਾਵੇ, ਜਾਂ ਇੱਕ ਐਗਜ਼ਾਮਪਲ ਦਿੰਨਾ, ਪਾਣੀ ਦਾ ਗਲਾਸ ਸਾਹਮਣੇ ਪਿਆ ਹੋਇਆ, ਪਾਣੀ ਨਾਲ ਭਰਿਆ ਗਲਾਸ ਹੈ। ਹੁਣ ਕੋਈ ਬੰਦਾ ਦੋਵੇਂ ਹੱਥ ਜੋੜ ਕੇ ਨਾ ਪਾਣੀ ਦੇ ਗਲਾਸ ਦੇ ਅੱਗੇ ਖੜਾ ਹੋ ਕੇ ਇਹ ਆਖੀ ਜਾਵੇ, ਮੇਰੀ ਪਿਆਸ ਬੁਝਾ ਦੇ, ਮੇਰੀ ਪਿਆਸ ਬੁਝਾ ਦੇ, ਮੇਰੀ ਪਿਆਸ ਬੁਝਾ ਦੇ, ਕਿਰਪਾ ਕਰਕੇ ਮੇਰੀ ਪਿਆਸ ਬੁਝਾ ਦੇ, ਜਿੰਨੀਆਂ ਮਰਜ਼ੀ ਹੱਥ ਜੋੜ ਕੇ ਉਹਦੇ ਅੱਗੇ ਬੇਨਤੀਆਂ ਕਰੀ ਜਾਵੇ, ਕੀ ਉਹਦੀ ਪਿਆਸ ਬੁਝ ਜੂਗੀ? ਉਹ ਭਾਵੇਂ ਇਹ ਬਾਰ-ਬਾਰ ਨਾ ਵੀ ਕਵੇ ਨਾ ਵੀ ਮੇਰੀ ਪਿਆਸ ਬੁਝਾ ਦੇ, ਗਲਾਸ ਨੂੰ ਚੁੱਕੇ ਪਾਣੀ ਪੀ ਲਵੇ, ਪਿਆਸ ਆਪੇ ਬੁਝ ਜਾਣੀ ਹੈ। ਥਾਲੀ ਦੇ ਵਿੱਚ ਰੋਟੀ ਪਾ ਕੇ ਰੱਖੀ ਹੋਈ ਹੈ, ਹੁਣ ਦੋਵੇਂ ਹੱਥ ਜੋੜ ਕੇ ਖਲੋ ਜੇ ਥਾਲੀ ਦੇ ਅੱਗੇ ਤੇ ਇਹ ਆਖੀ ਜਾਵੇ ਮੇਰੀ ਭੁੱਖ ਜਿਹੜੀ ਹੈ ਉਹ ਹਟ ਜਾਵੇ, ਮੇਰੀ ਭੁੱਖ ਜਿਹੜੀ ਹੈ ਹਟ ਜਾਵੇ, ਮੇਰਾ ਢਿੱਡ ਭਰ ਜਾਵੇ, ਮੇਰਾ ਢਿੱਡ ਭਰ ਜਾਵੇ, ਜਿੰਨਾ ਮਰਜ਼ੀ ਆਖੀ ਜਾਵੇ, ਜਦ ਤੱਕ ਉਸ ਰੋਟੀ ਨੂੰ ਖਾਵੇਗਾ ਨਹੀਂ, ਉਸ ਸਬਜ਼ੀ ਨੂੰ ਖਾਵੇਗਾ ਨਹੀਂ, ਉਹਦਾ ਪੇਟ ਭਰਨ ਵਾਲਾ ਨਹੀਂ ਹੈ। ਕਹਿਣ ਦੇ ਨਾਲ ਕੁਝ ਨਹੀਂ ਹੁੰਦਾ, ਉੱਦਮ ਕਰਨਾ ਪੈਂਦਾ। ਠੀਕ ਹੈ, ਇੱਥੇ ਆਪਾਂ ਨਿਤ ਇਹ ਗੱਲ ਕਹਿੰਦੇ ਹਾਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ ਮੰਗਦੇ ਹਾਂ ਗੁਰੂ ਦੇ ਕੋਲੋਂ, ਪਰ ਕੇਵਲ ਕਹਿਣ ਦੇ ਨਾਲ ਗੱਲ ਨਹੀਂ ਬਣਨੀ, ਜਿੱਥੇ ਆਖਿਆ ਉੱਥੇ ਉੱਦਮ ਵੀ ਕਰਨਾ ਪੈਣਾ ਕਿ ਮੈਂ ਖੁਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਾਂ, ਖੁਦ ਵਿਚਾਰਾਂ, ਆਪਣੀ ਜ਼ਿੰਦਗੀ ਦੇ ਅੰਦਰ ਕਮਾਵਾਂ। ਜਦੋਂ ਖੁਦ ਜ਼ਿੰਦਗੀ ਦੇ ਅੰਦਰ ਕਮਾਉਣ ਵਾਲੇ ਪਾਸੇ ਨੂੰ ਆਪਾਂ ਤੁਰਾਂਗੇ ਨਾ, ਪੜ੍ਹਨ ਤੇ ਵਿਚਾਰਨ ਵਾਲੇ ਪਾਸੇ ਨੂੰ ਤੁਰਾਂਗੇ, ਗੁਰੂ ਨੇ ਬਖਸ਼ਿਸ਼ ਕਰਕੇ ਆਪ ਹੀ ਵਿਵੇਕ ਬੁੱਧ ਸਾਨੂੰ ਦੇ ਦੇਣੀ ਹੈ। ਵਿਵੇਕ ਬੁੱਧ ਤੇ ਸਾਡੇ ਅੰਦਰ ਹੀ ਪਈ ਹੈ, ਗੁਰੂ ਨੇ ਉਸ ਵਿਵੇਕ ਬੁੱਧ ਨੂੰ ਸਾਡੇ ਅੰਦਰ ਪ੍ਰਗਟ ਕਰ ਦੇਣਾ ਹੈ। ਤੇ ਜਦੋਂ ਵਿਵੇਕ ਬੁੱਧ ਪ੍ਰਗਟ ਹੁੰਦੀ ਹੈ ਨਾ, ਫਿਰ ਜਿਹਦੇ ਅੰਦਰ ਵਿਵੇਕ ਬੁੱਧ ਪ੍ਰਗਟ ਹੋ ਗਈ, ਉਹ ਦੁਨੀਆ ਦੇ ਵਿੱਚ ਫਿਰ ਵਿਖਾਵਾ ਨਹੀਂ ਕਰਦਾ ਫਿਰਦਾ ਕਿ ਮੈਂ ਬਹੁਤ ਸਿਆਣਾ ਵਾਂ, ਉਹ ਵਿਖਾਵਾ ਨਹੀਂ ਕਰਦਾ। ਪਰ ਇੱਕ ਗੱਲ ਇਹ ਵੀ ਚੇਤੇ ਰੱਖਿਓ, ਜਿਹਦੇ ਅੰਦਰ ਇਹ ਵਿਵੇਕ ਬੁੱਧ ਨਹੀਂ ਨਾ ਹੁੰਦੀ, ਇਹੋ ਜਿਹੇ ਲੋਕ ਕੋਈ ਮਾੜਾ ਮੋਟਾ ਇੱਕ ਅੱਧਾ ਕੋਈ ਸਿਆਣਾ ਕੰਮ ਕਰ ਵੀ ਲੈਣ ਨਾ, ਤੇ ਲੋਕਾਂ ਨੂੰ ਬੁਲਾ ਬੁਲਾ ਕੇ, ਲੋਕਾਂ ਨੂੰ ਰੋਕ ਰੋਕ ਕੇ ਦੱਸਦੇ ਨੇ ਆਹ ਕੰਮ ਮੈਂ ਕੀਤਾ। ਵੇਖੋ, ਤੁਹਾਨੂੰ ਬੜੇ ਬੰਦੇ ਸੰਸਾਰ 'ਚ ਐਸੇ ਮਿਲ ਜਾਣਗੇ। ਆ ਜਦੋਂ ਨਿਤ ਅਰਦਾਸਾਂ ਹੀ ਹੁੰਦੀਆਂ ਨੇ ਗੁਰਦੁਆਰੇ ਦੇ ਵਿੱਚ, ਇੱਥੇ ਨਾਂ ਨਹੀਂ ਨੋਟ ਕਰਾਏ ਜਾਂਦੇ, ਫਲਾਣਿਆਂ ਨੇ ਲੰਗਰ ਕਰਾਇਆ, ਫਲਾਣਿਆਂ ਨੇ ਰੁਮਾਲਾ ਭੇਟ ਕੀਤਾ, ਫਲਾਣਿਆਂ ਨੇ ਚੰਦੋਆ ਦਿੱਤਾ, ਫਲਾਣਿਆਂ ਨੇ ਕੜਾਹ ਪ੍ਰਸ਼ਾਦ ਦਿੱਤਾ। ਚੰਗਾ ਕੰਮ ਕੀਤਾ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਵਿਵੇਕ ਬੁੱਧ ਪੱਲੇ ਨਹੀਂ ਹੈਗੀ। ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਮਾਲਕ ਨੂੰ ਇਹ ਸਾਰੀਆਂ ਗੱਲਾਂ ਤੇ ਪਤਾ ਨੇ, ਕਿਉਂ ਦੱਸ ਰਹੇ ਹੋ? ਹਰ ਅੰਤਰਜਾਮੀ ਸਭ ਵਿਦ ਜਾਣੈ ਤਾਂ ਕਿਸ ਪੈ ਆਖ ਸੁਣਾਈਐ। ਵੀ ਮਾਲਕ ਤਾਂ ਸਾਰਾ ਕੁਝ ਜਾਣਦਾ, ਉਸ ਮਾਲਕ ਨੂੰ ਦੱਸਣ ਦੀ ਲੋੜ ਤੇ ਹੈ ਨਹੀਂ, ਪਰ ਵਿਵੇਕ ਬੁੱਧ ਨਾ ਹੋਣ ਕਰਕੇ ਇੱਕ ਅੱਧੀ ਸਿਆਣਪ ਕਰ ਲਈ ਹੈ ਤੇ ਹੁਣ ਉਸ ਬੰਦੇ ਨੂੰ ਇਹ ਹੈ ਵੀ ਮੈਂ ਦੁਨੀਆ ਵਿੱਚ ਢਿੰਡੋਰਾ ਪਿੱਟਦੇ ਆ ਇਸ ਗੱਲ ਦਾ। ਤੇ ਉਹ ਅਰਦਾਸ 'ਚ ਇਸੇ ਕਰਕੇ ਨੋਟ ਕਰਵਾਉਂਦਾ ਹੈ ਵੀ ਗੁਰੂ ਨੂੰ ਵੀ ਦੱਸ ਦਈਏ ਤੇ ਜਿਹੜੇ ਬਾਕੀ ਸੰਗਤ ਵਿੱਚ ਹੋਰ ਸੱਜਣ ਆਏ ਨੇ ਨਾ, ਇਹਨਾਂ ਨੂੰ ਵੀ ਦੱਸੀਏ ਵੀ ਆਹ ਕੰਮ ਇਹਨੇ ਕਰਾਇਆ ਜੇ। ਇਹਦਾ ਮਤਲਬ ਹਜੇ ਤੱਕ ਭਗਤ ਬਣਨ ਵਾਲੇ ਪਾਸੇ ਨੂੰ ਤੁਰਿਆ ਨਹੀਂ। ਜਿਹੜੀ ਗੱਲ ਗੁਰੂ ਪਾਤਸ਼ਾਹ ਕਹਿ ਰਹੇ ਨੇ ਨਾ, ਮਤ ਹੁੰਦੀ ਹੋਏ ਇਆਣਾ, ਇਹ ਭਗਤ ਦੀ ਪਰਿਭਾਸ਼ਾ ਹੈ ਵੀ ਉਹਦੇ ਪੱਲੇ ਮੱਤ ਹੋਵੇ, ਉਹ ਸਿਆਣਾ ਹੋਵੇ, ਪਰ ਆਪਣੇ ਆਪ ਨੂੰ ਇਆਣਾ ਪੇਸ਼ ਕਰਦਾ ਹੋਵੇ, ਆਪਣੀ ਸਿਆਣਪ ਦਾ ਹੰਕਾਰ ਨਾ ਕਰੇ ਕਿ ਮੈਂ ਬਹੁਤ ਸਿਆਣਾ ਵਾਂ। ਮਤ ਹੁੰਦੀ ਹੋਏ ਇਆਣਾ। ਦੂਜੀ ਗੱਲ ਆਖੀ, ਤਾਣ ਹੁੰਦੇ ਹੋਏ ਨਿਤਾਣਾ, ਬਲ ਵੀ ਪੂਰਾ ਹੋਵੇ, ਤਾਕਤ ਵੀ ਪੂਰੀ ਹੋਵੇ, ਪਰ ਆਪਣੀ ਤਾਕਤ ਦਾ ਹੰਕਾਰ ਨਾ ਕਰਦਾ ਫਿਰੇ। ਹੁਣ ਵੇਖੋ, ਬੰਦੇ ਨੂੰ ਕੋਈ ਸ਼ਸਤਰ ਚਲਾਉਣਾ ਆਉਂਦਾ ਜਾਂ ਬਾਡੀ ਬਿਲਡਰ ਹੈ, ਤਾਂ ਬਹੁਤੇ ਤੁਹਾਨੂੰ ਲੋਕ ਇਹੋ ਜਿਹੇ ਮਿਲਣਗੇ ਜਿਨ੍ਹਾਂ ਨੂੰ ਕੋਈ ਸ਼ਸਤਰ ਚਲਾਉਣਾ ਆਉਂਦਾ ਹੈ ਜਾਂ ਆਪਣੀ ਸਿਹਤ ਦਾ ਹੀ ਉਹਨਾਂ ਨੂੰ ਹੰਕਾਰ ਹੋ ਜਾਂਦਾ ਬਹੁਤੀ ਵਾਰੀ ਵੀ ਮੈਨੂੰ ਤੇ ਆਹ ਵੇਖੋ ਜੀ ਮੇਰੀ ਬੜੀ ਬਾਡੀ ਹੈਗੀ ਹੈ, ਤੇ ਲੋਕਾਂ ਨੂੰ ਐਵੇਂ ਹੀ, ਆਮ ਬੰਦਿਆਂ ਨੂੰ ਐਵੇਂ ਡਰਾਉਂਦੇ ਫਿਰਨਗੇ। ਅੱਜ ਸਾਡੀ ਕੌਮ 'ਚ ਵੀ ਇਹੋ ਜਿਹੇ ਬਹੁਤ ਹੈਗੇ ਜੇ। ਗੱਤਕਾ ਕੀ ਸਿੱਖ ਲਿਆ, ਥੋੜ੍ਹੇ ਜਿਹੇ ਮਾਰਸ਼ਲ ਆਰਟ ਕੀ ਉਹਨਾਂ ਨੇ ਸਿੱਖ ਲਿਆ, ਥੋੜ੍ਹੀ ਜਿਹੀ ਬਾਡੀ ਕੀ ਬਣਾ ਲਈ ਹੈ, ਤੇ ਉੱਤੋਂ ਦੀ ਧਾਰਮਿਕ ਪਹਿਰਾਵਾ ਪਾ ਲਿਆ, ਚੋਲਾ ਪਾ ਲਿਆ, ਸਿਰ ਦੇ ਉੱਤੇ ਦਮਾਲਾ ਬੰਨ੍ਹ ਲਿਆ, ਪੰਜ ਸੱਤ ਮਾਲਾ ਗਲ 'ਚ ਪਾਈਆਂ, ਕਿਰਪਾਨ ਉੱਤੋਂ ਪਾ ਲਈ, ਉਹ ਸੋਚਦੇ ਵੀ ਹੁਣ ਤੇ ਅਸੀਂ ਆਮ ਲੋਕਾਂ ਨੂੰ ਡਰਾਵਾਂਗੇ। ਤੁਸੀਂ ਵੇਖੋ ਨਾ ਹਾਲਾਤ ਅੱਜ। ਉਹ ਇਹੋ ਜਿਹੇ ਬੰਦੇ ਫਿਰ ਪ੍ਰਚਾਰਕਾਂ ਨੂੰ ਵੀ ਡਰਾਉਣ ਲੱਗੇ ਹੁੰਦੇ, ਕਹਿੰਦੇ ਵੀ ਤੂੰ ਗੁਰਦੁਆਰੇ 'ਚ ਬਹਿ ਕੇ ਗੁਰਮਤਿ ਦੀ ਗੱਲ ਨਹੀਂ ਕਰ ਸਕਦਾ, ਜੇ ਤੂੰ ਕੀਤੀ ਫਿਰ ਵੇਖ ਲਈਂ ਤੂੰ। ਅਗਲੇ ਫੋਨਾਂ ਦੇ ਉੱਤੇ ਧਮਕੀਆਂ ਦਿੰਦੇ ਇਹੋ ਜਿਹੇ ਬੰਦੇ, ਜਾਂ ਫਿਰ ਕੋਈ ਫੇਸਬੁੱਕ ਦੇ ਉੱਤੇ ਤੇ ਕੋਈ WhatsApp ਦੇ ਉੱਤੇ। ਮਤਲਬ ਥੋੜ੍ਹਾ ਜਿਹਾ ਤਾਣ ਕਿਤੇ ਆਇਆ ਆਪਣੇ ਪੱਲੇ, ਥੋੜ੍ਹੀ ਜਿਹੀ ਤਾਕਤ ਕਿਤੇ ਆਪਣੇ ਪੱਲੇ ਆਈ ਤੇ ਦੂਜਿਆਂ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ, ਦੂਜਿਆਂ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਤੇ ਅਖਵਾਉਂਦੇ ਇਹੋ ਜਿਹੇ ਬੰਦੇ ਵੀ ਇਹੀ ਨੇ ਕਿ ਅਸੀਂ ਬਹੁਤ ਵੱਡੇ ਭਗਤ ਹੈਗੇ ਹਾਂ।
ਅਸੀਂ ਬਹੁਤ ਵੱਡੇ ਭਗਤ ਹਾਂ, ਅਸੀਂ ਵੱਡੇ ਸਿੱਖ ਹਾਂ, ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਦਸਮ ਪਾਤਸ਼ਾਹ ਦੇ ਸਿੱਖ ਹਾਂ। ਪਰ ਇਹ ਗੱਲ ਸੋਚਣ ਵਾਲੀ ਹੈ ਕਿ ਇਹ ਵਾਕਈ ਸਿੱਖ ਹੈਗੇ ਨੇ, ਕਿ ਇਹ ਵਾਕਈ ਭਗਤ ਹੈਗੇ ਨੇ? ਕਿਉਂਕਿ ਜਿਹੜਾ ਭਗਤ ਹੈ ਉਹਦੇ ਬਾਰੇ 'ਚ ਤਾਂ ਬਾਬਾ ਫਰੀਦ ਜੀ ਇਹ ਗੱਲ ਕਹਿੰਦੇ ਪਏ ਨੇ, ਤਾਣ ਹੁੰਦੇ ਹੋਏ ਨਿਤਾਣਾ, ਵੀ ਉਹਦੇ ਅੰਦਰ ਤਾਕਤ ਤੇ ਪੂਰੀ ਹੋਵੇਗੀ ਪਰ ਉਹ ਨਿਤਾਣਾ ਹੋਏਗਾ, ਉਹ ਕਿਸੇ ਦੇ ਉੱਤੇ ਐਵੇਂ ਧੱਕਾ ਨਹੀਂ ਕਰੇਗਾ। ਇਹ ਵੇਖੋ, ਗੁਰੂ ਪਾਤਸ਼ਾਹ ਨੇ ਸਾਨੂੰ ਕਿਰਪਾਨ ਦਿੱਤੀ ਹੈ ਨਾ, ਇਹਦਾ ਮਤਲਬ ਤੁਸੀਂ ਦੋ ਹਿੱਸਿਆਂ 'ਚ ਵੰਡ ਕੇ ਵੇਖੋ। ਕਿਰਪਾਨ, ਕਿਰਪਾ ਪਲੱਸ ਆਨ, ਦੂਜਿਆਂ ਦੇ ਉੱਤੇ ਕਿਰਪਾ ਕਰਨ ਵਾਲੀ। ਕਿਰਪਾਨ ਇੱਕ ਹੁੰਦੀ ਤਲਵਾਰ, ਤਲਵਾਰ ਦਾ ਮਤਲਬ ਹੁੰਦਾ ਤਲਵਾਰ, ਵੀ ਜਿਹੜਾ ਸਾਡੇ ਤੋਂ ਨੀਵਾਂ ਹੈ ਨਾ ਉਹਦੀ ਧੌਣ ਦੇ ਉੱਤੇ ਰੱਖ ਕੇ ਵਾਰ ਕਰਨਾ। ਤਲਵਾਰ ਜ਼ੁਲਮ ਦਾ ਪ੍ਰਤੀਕ ਹੈ, ਪਰ ਜਿਹੜੀ ਕਿਰਪਾਨ ਹੈ ਨਾ, ਇਹ ਕਿਰਪਾ ਦਾ ਪ੍ਰਤੀਕ ਹੈ। ਕਿਰਪਾਨ ਕਿਸੇ ਦੇ ਉੱਤੇ ਕਿਰਪਾ ਕਰਨ ਵਾਸਤੇ ਵਰਤੀ ਜਾਂਦੀ, ਭਾਵ ਕਿਸੇ ਨੂੰ ਬਚਾਉਣ ਵਾਸਤੇ ਵਰਤੀ ਜਾਂਦੀ ਹੈ ਜਾਂ ਆਪਣੇ ਸੈਲਫ ਡਿਫੈਂਸ ਵਾਸਤੇ ਵਰਤੀ ਜਾਂਦੀ ਹੈ। ਕਿਰਪਾਨ ਕਦੀ ਵੀ ਕਿਸੇ ਉੱਤੇ ਧੱਕਾ ਕਰਨ ਵਾਸਤੇ ਨਹੀਂ ਹੈ। ਪਰ ਅੱਜ ਆਖਦੇ ਇਹੀ ਨੇ ਵੀ ਅਸੀਂ ਕਿਰਪਾਨ ਪਾਈ ਹੈ, ਪਰ ਉਸੇ ਕਿਰਪਾਨ ਨੂੰ ਉਹਨਾਂ ਲੋਕਾਂ ਨੇ ਤਲਵਾਰ ਬਣਾ ਦਿੱਤਾ ਹੋਇਆ ਹੈ। ਲੋਕਾਂ ਦੇ ਉੱਤੇ ਧੱਕਾ ਕਰਨ ਵਾਸਤੇ ਵੀ ਅੱਜ ਕਿਰਪਾਨ ਤਲਵਾਰ ਦੇ ਰੂਪ ਦੇ ਵਿੱਚ ਵਰਤੀ ਜਾ ਰਹੀ ਹੈ। ਇਹ ਤੇ ਅੱਜ ਸਾਡੇ ਸਮਾਜ ਦਾ ਜਿਹੜਾ ਹਾਲ ਹੈ ਨਾ, ਉਹ ਬਣ ਚੁੱਕਿਆ। ਪਰ ਗੁਰੂ ਪਾਤਸ਼ਾਹ ਕਹਿੰਦੇ ਤਾਣ ਹੁੰਦੇ ਹੋਏ ਨਿਤਾਣਾ, ਉਹ ਆਪਣੇ ਤਾਣ ਦਾ ਹੰਕਾਰ ਨਹੀਂ ਕਰਦਾ। ਜਿਹੜਾ ਸੱਚਾ ਭਗਤ ਹੁੰਦਾ, ਪਹਿਲੀ ਕੁਆਲਿਟੀ ਕੀ ਸੀ? ਮੱਤ ਹੁੰਦੀ ਹੋਏ ਇਆਣਾ, ਵੀ ਉਹਦੇ ਕੋਲ ਮੱਤ ਪੂਰੀ ਹੋਏਗੀ, ਸਿਆਣਾ ਹੋਏਗਾ ਪਰ ਇਆਣਾ ਬਣ ਕੇ ਰਹੇਗਾ। ਦੂਜੇ ਨੰਬਰ ਦੇ ਉੱਤੇ ਬਲ ਵੀ ਪੂਰਾ ਹੋਏਗਾ, ਤਾਕਤ ਵੀ ਪੂਰੀ ਹੋਏਗੀ, ਪਰ ਤਾਣ ਹੁੰਦੇ ਹੋਏ ਨਿਤਾਣਾ, ਆਪਣੇ ਤਾਣ ਦਾ, ਆਪਣੇ ਬਲ ਦਾ ਉਹ ਹੰਕਾਰ ਕਦੀ ਨਹੀਂ ਕਰਦਾ। ਹੁਣ ਤੁਸੀਂ ਸਿੱਖ ਇਤਿਹਾਸ ਵਾਲੀ ਝਾਤ ਮਾਰ ਕੇ ਵੇਖੋ, ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਦੀ ਗੱਲ ਕਰ ਲਓ, ਤਾਣ ਪੂਰਾ, ਤਾਕਤ ਪੂਰੀ ਹੈ। ਬਾਬਾ ਦੀਪ ਸਿੰਘ ਜੀ, ਤਾਕਤ ਪੂਰੀ ਹੈ, ਪਰ ਕੀ ਕਿਸੇ ਦੇ ਉੱਤੇ ਜ਼ੁਲਮ ਕੀਤਾ? ਕੀ ਕਿਸੇ ਦੇ ਉੱਤੇ ਧੱਕਾ ਕੀਤਾ? ਕੀ ਕਿਸੇ ਨੂੰ ਪਰੇਸ਼ਾਨ ਕੀਤਾ? ਕਿਸੇ ਨੂੰ ਤੰਗ ਕੀਤਾ? ਅੱਜ ਆਪਣੇ ਆਪ ਨੂੰ ਬਾਬਾ ਦੀਪ ਸਿੰਘ ਜੀ ਦੇ ਵਾਰਿਸ ਅਖਵਾਉਣ ਵਾਲੇ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਿਸ ਅਖਵਾਉਣ ਵਾਲੇ, ਥੋੜ੍ਹੀ ਜਿਹੀ ਤਾਕਤ ਕੀ ਪੱਲੇ ਆ ਜਾਂਦੀ ਹੈ ਤੇ ਦੂਜਿਆਂ ਨੂੰ ਗਾਲਾਂ ਕੱਢਦੇ ਨੇ, ਕੁਬੋਲ ਬੋਲਦੇ ਨੇ, ਮਾਰਨ ਦੀਆਂ ਧਮਕੀਆਂ ਤੱਕ ਦਿੰਦੇ ਨੇ। ਇਹ ਸਿੱਖੀ ਪਹਿਰਾਵੇ ਵਾਲੇ ਲੋਕ ਕਰ ਰਹੇ ਨੇ, ਜਿਨ੍ਹਾਂ ਜਿਹੜੇ ਆਖਦੇ ਨੇ ਵੀ ਅਸੀਂ ਆਪਣੇ ਤਨ ਦੇ ਉੱਤੇ ਸਿੱਖੀ ਦਾ ਪਹਿਰਾਵਾ ਪਾਇਆ ਹੋਇਆ। ਅੱਜ ਤੁਸੀਂ ਵੇਖ ਲਓ, ਅੱਜ ਤੇ ਲੜਾਈਆਂ ਸਾਰੀਆਂ ਕਿੱਥੇ ਹੁੰਦੀਆਂ ਨੇ? ਫੇਸਬੁੱਕ ਤੇ WhatsApp ਦੇ ਉੱਤੇ ਇੱਕ ਦੂਜੇ ਨੂੰ ਧਮਕੀਆਂ ਦੇਣ ਲੱਗੇ ਹੋਏ ਨੇ। ਕਿਸ ਪਾਸੇ ਨੂੰ ਤੁਰ ਪਿਆ ਸਾਡਾ ਸਮਾਜ? ਇੱਥੋਂ ਪਤਾ ਲੱਗਦਾ ਹੈ ਵੀ ਬਾਹਰੋਂ ਦੀ ਇਹਨਾਂ ਨੇ ਪਹਿਰਾਵਾ ਹੀ ਪਾਇਆ, ਪਰ ਪੱਲੇ ਗੁਰੂ ਦੀ ਮੱਤ, ਗੁਰੂ ਦੀ ਵਿਚਾਰਧਾਰਾ ਨਹੀਂ ਹੈਗੀ। ਪਰ ਲੋੜ ਹੈ, ਜੇ ਵਾਕਈ ਭਗਤ ਬਣਨਾ ਹੈ ਨਾ, ਤੇ ਫਿਰ ਭਗਤ ਫਰੀਦ ਜੀ ਦੀ ਇਸ ਗੱਲ ਨੂੰ ਮੰਨਣਾ ਪਏਗਾ, ਤਾਣ ਹੁੰਦੇ ਹੋਏ ਨਿਤਾਣਾ। ਇਹੋ ਜਿਹਾ ਬੰਦਾ ਵੀ ਉਹਦੇ ਕੋਲ ਤਾਕਤ ਹੋਵੇ, ਉਹ ਕਿਤੇ ਵੀ ਹੋਵੇ, ਭਾਵੇਂ ਉਹਨੇ ਕਿਰਪਾਨ ਉੱਪਰੋਂ ਪਾਈ ਹੋਵੇ, ਪਰ ਜਦੋਂ ਕੋਈ ਦੂਜਾ ਵੇਖੇ ਨਾ, ਦੂਜੇ ਨੂੰ ਵੇਖ ਕੇ ਡਰ ਨਾ ਲੱਗੇ ਉਹਦੇ ਕੋਲੋਂ, ਉਹਨੂੰ ਇੰਜ ਲੱਗੇ ਵੀ ਇਹ ਸਾਡਾ ਭਰਾ ਹੀ ਹੈ, ਜੇ ਸਾਡੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਆਫਤ ਆ ਗਈ ਤੇ ਇਹ ਸਾਨੂੰ ਬਚਾ ਲਵੇਗਾ। ਪਰ ਅੱਜ ਕੀ ਹੋ ਰਿਹਾ? ਅੱਜ ਇਹੋ ਜਿਹੇ ਲੋਕਾਂ ਦੇ ਕੋਲੋਂ ਆਮ ਲੋਕ ਡਰਦੇ ਨੇ। ਉਹ ਕਹਿੰਦੇ ਪਤਾ ਨਹੀਂ ਕਿਤੇ ਸਾਡੇ ਮਗਰ ਹੀ ਨਾ ਪੈ ਜਾਵੇ। ਤੁਸੀਂ ਵੇਖ ਲਓ ਅੱਜ ਜਿਨ੍ਹਾਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਅੱਜ ਬਹੁਤੇ ਦੁਮਾਲੇ ਵਾਲੇ ਤੇ ਜਿਹੜੇ ਜਿਨ੍ਹਾਂ ਨੇ ਚੋਲੇ ਪਾਏ, ਲੋਕੀ ਉਹਨਾਂ ਨੂੰ ਦਹਿਸ਼ਤ ਦੀ ਨਜ਼ਰ ਨਾਲ ਵੇਖਦੇ ਵੀ ਇਹ ਕਿਤੇ ਸਾਡਾ ਕੋਈ ਨੁਕਸਾਨ ਨਾ ਕਰ ਦੇਵੇ। ਕਿਉਂ? ਕਿਉਂਕਿ ਗਲਤ ਕੰਮ ਕਰ ਕਰਕੇ ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ ਸਾਰੀ ਦੁਨੀਆ 'ਚ ਇੱਕ ਐਸੀ ਇਮੇਜ ਉਹਨਾਂ ਲੋਕਾਂ ਨੇ ਕ੍ਰੀਏਟ ਕਰ ਦਿੱਤੀ ਹੈ ਵੀ ਲੋਕ ਹੁਣ ਇਹ ਉਸ ਪਹਿਰਾਵੇ ਤੋਂ ਹੀ ਡਰਨਾ ਸ਼ੁਰੂ ਕਰ ਚੁੱਕੇ ਨੇ। ਕਿਸ ਪਾਸੇ ਨੂੰ ਤੁਰ ਪਿਆ ਸਾਡਾ ਸਮਾਜ? ਗੁਰੂ ਨੇ ਕਿਹੜੀ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ ਸੀ, ਪਰ ਅੱਜ ਉਹ ਸਿੱਖੀ ਜਿਹੜੀ ਹੈ ਉਹ ਨਜ਼ਰ ਨਹੀਂ ਆਉਂਦੀ। ਸਿੱਖੀ ਅੱਜ ਕੇਵਲ ਗੱਲਾਂ ਦੇ ਵਿੱਚ ਹੈ, ਕੇਵਲ ਨਾਅਰਿਆਂ ਦੇ ਵਿੱਚ ਹੈ, ਕੇਵਲ ਇੱਕ ਦੂਜੇ ਨੂੰ ਡਰਾਉਣ ਦੇ ਵਿੱਚ ਉਹ ਸਮਝਦੇ ਨੇ ਵੀ ਆਹੀ ਸਿੱਖੀ ਹੁੰਦੀ ਹੈ, ਪਰ ਆਹ ਸਿੱਖੀ ਨਹੀਂ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜਿਹੜੀ ਵਿਚਾਰਧਾਰਾ ਬਖਸ਼ਿਸ਼ ਕਰਦੇ ਪਏ ਨੇ ਨਾ, ਉਹ ਕਹਿ ਰਹੇ ਨੇ, ਕਹਿੰਦੇ ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਅਗਲੀ ਗੱਲ, ਅਣਹੋਂਦੇ ਆਪ ਵੰਡਾਏ। ਹੁਣ ਇਸ ਗੱਲ ਵੱਲ ਧਿਆਨ ਦਿਓ, ਤੀਜਾ ਤੀਜੇ ਨੰਬਰ ਦੇ ਉੱਤੇ ਅਣਹੋਂਦੇ ਵੀ ਆਪਣੇ ਕੋਲ ਨਾ ਹੋਵੇ, ਪਾ ਪੂਰਾ ਸੂਰਾ ਹੀ ਹੋਵੇ। ਹੁਣ ਇੱਕ ਤੇ ਉਹ ਬੰਦਾ ਹੈ ਨਾ ਜਿਹਦੇ ਕੋਲ ਉਹਦੀ ਫਰਿੱਜ ਭਰੀ ਪਈ ਹੈ, ਉਹਦੀ ਰਸੋਈ ਭਰੀ ਪਈ ਹੈ। ਹੁਣ ਉਹ ਬੰਦਾ ਕਿਸੇ ਨੂੰ ਦੇਣਾ ਚਾਹਵੇ ਵਾਧੂ ਦੇ ਸਕਦਾ। ਕਈ ਉਹੋ ਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੇ ਵਾਧੂ ਬਣਾ ਲਿਆ, ਖਰਾਬ ਹੋ ਰਿਹਾ ਸੀਗਾ, ਉਹ ਕਹਿੰਦੇ ਚੱਲ ਗਰੀਬਾਂ 'ਚ ਵੰਡ ਦਿੰਦੇ ਆ। ਇੱਦਾਂ ਦੇਣਾ ਬਹੁਤ ਸੌਖਾ, ਕੋਈ ਬਹੁਤੀ ਵੱਡੀ ਗੱਲ ਨਹੀਂ। ਜਿਨ੍ਹਾਂ ਦੇ ਘਰ ਭਰੇ ਹੋਏ ਨੇ ਉਹ ਵੰਡ ਸਕਦੇ ਨੇ, ਕੋਈ ਬਹੁਤੀ ਔਖੀ ਗੱਲ ਨਹੀਂ ਹੈ। ਪਰ ਭਗਤ ਦੀ ਪਰਿਭਾਸ਼ਾ ਜਿਹੜੀ ਬਿਆਨ ਕੀਤੀ ਨਾ ਬਾਬਾ ਫਰੀਦ ਜੀ ਨੇ, ਉਹ ਆਖਦੇ ਨੇ ਅਣਹੋਂਦੇ ਵੀ ਆਪਣੇ ਕੋਲ ਵੀ ਮਾੜਾ ਮੋਟਾ ਹੀ ਹੋਵੇ, ਭਾਵ ਆਪਣੇ ਜੋਗਾ ਹੀ ਹੋਵੇ, ਬਹੁਤਾ ਨਹੀਂ ਹੋਵੇ, ਆਪਣੇ ਜੋਗਾ, ਪਰ ਉਹਦੇ ਵਿੱਚੋਂ ਵੀ ਦੂਜਿਆਂ ਨਾਲ ਵੰਡਣ ਵਾਸਤੇ ਤਿਆਰ ਹੋਵੇ। ਅਣਹੋਂਦੇ ਆਪ ਵੰਡਾਏ। ਮੇਰੇ ਕੋਲ ਮੰਨ ਲਓ ਇੱਕ ਰੋਟੀ ਹੈ, ਅੱਧੀ ਰੋਟੀ ਹੈ, ਮੈਨੂੰ ਦਿਸ ਪਿਆ ਕੋਈ ਗਰੀਬ ਹੈ ਸਾਹਮਣੇ। ਹੁਣ ਜੇ ਤੇ ਹੋਵੇ ਮੇਰੇ ਵਰਗਾ ਬੰਦਾ, ਉਹ ਕਹੇਗਾ ਚੱਲ ਖਾ ਜਾ ਫਟਾਫਟ, ਇਹਨੂੰ ਕੀ ਦੇਣਾ। ਪਰ ਜਿਹੜਾ ਵਾਕਈ ਭਗਤ ਹੈ ਨਾ, ਉਹ ਕਹੇਗਾ ਨਹੀਂ, ਭਾਵੇਂ ਅੱਧੀ ਰੋਟੀ ਹੈ, ਇਹਦੇ ਵਿੱਚੋਂ ਵੀ ਅੱਧੀ ਮੈਨੂੰ ਦੇ ਸਕਦਾ, ਤੇ ਲੋੜ ਪਈ ਤਾਂ ਇਹਨੂੰ ਪੂਰੀ ਵੀ ਦੇ ਸਕਦਾ ਮੈਂ। ਇਤਿਹਾਸ ਦੇ ਕੀ ਇਹੋ ਜਿਹਾ ਜੀਵਨ ਅੱਜ ਲੱਭਦਾ ਕਿਤੇ? ਇੱਥੇ ਤੇ ਅੱਜ ਧੋਖਾ ਧੜੀ ਹੈ, ਧਰਮ ਦੇ ਨਾਂ ਦੇ ਉੱਤੇ ਧੰਦਾ ਹੋ ਰਿਹਾ। ਹੋਰ ਤੇ ਗੱਲਾਂ ਹੀ ਛੱਡੋ ਨਾ, ਧਰਮ ਦੇ ਨਾਂ ਦੇ ਉੱਤੇ, ਸ਼ਹੀਦਾਂ ਦੇ ਨਾਂ ਦੇ ਉੱਤੇ ਅੱਜ ਲੋਕਾਂ ਨੂੰ ਲੁੱਟਿਆ ਜਾ ਰਿਹਾ। ਬਾਹਰਲੀ ਕੰਟਰੀਜ਼ ਦੇ ਵਿੱਚ ਜਾ ਕੇ ਸ਼ਹੀਦਾਂ ਦਾ ਨਾਮ ਲੈ ਕੇ ਬਹੁਤ ਪੈਸਾ ਇਕੱਠਾ ਕਰਕੇ ਲੋਕ ਲੈ ਆਉਂਦੇ ਨੇ ਤੇ ਆਪ ਹੀ ਡਕਾਰ ਜਾਂਦੇ ਨੇ। ਉਹਨਾਂ ਸ਼ਹੀਦ ਪਰਿਵਾਰਾਂ ਤੱਕ ਉਹ ਪੈਸਾ ਪੁੱਜਦਾ ਹੀ ਨਹੀਂ ਜਿਨ੍ਹਾਂ ਦਾ ਨਾਮ ਲੈ ਕੇ ਪੈਸਾ ਇਕੱਠਾ ਕੀਤਾ ਹੁੰਦਾ। ਬਾਹਰ ਜਾ ਕੇ ਇਹ ਰੌਲਾ ਪਾਇਆ ਜਾਂਦਾ, ਅਸੀਂ ਇੰਡੀਆ 'ਚ ਜਾ ਕੇ ਜੀ ਵਿਆਹ ਕਰਾ ਰਹੇ ਹਾਂ ਲੜਕੀਆਂ ਦੇ, ਤੇ ਕੀ ਕੀਤਾ ਜਾਂਦਾ? ਪੈਸੇ ਤੇ ਹਜ਼ਾਰਾਂ ਲੜਕੀਆਂ ਦੇ ਇਕੱਠੇ ਹੋ ਜਾਂਦੇ ਨੇ, ਸੌ ਦੋ ਸੌ ਦਾ ਵਿਆਹ ਕਰਾ ਕੇ ਬਾਕੀ ਸਾਰੇ ਪੈਸੇ ਉਹ ਲੋਕ ਆਪ ਹੀ ਡਕਾਰ ਜਾਂਦੇ। ਅੱਜ ਧਰਮ ਦੇ ਨਾਂ ਦੇ ਉੱਤੇ ਆਹ ਕੰਮ ਤੇ ਹੋ ਰਹੇ ਨੇ, ਪਰ ਕਿਤੇ ਵੀ ਉਹ ਸੰਤੋਖ ਵਾਲੀ ਗੱਲ ਜਿਹੜੀ ਹੈ ਅੱਜ ਉਹ ਵੇਖਣ ਨੂੰ ਮਿਲਦੀ ਨਹੀਂ। ਤੇ ਇਸ ਨੂੰ ਕਹਿੰਦੇ ਨੇ ਭਗਤ। ਅਸਲ ਦੇ ਵਿੱਚ ਪੱਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੋਂਦੇ ਆਪ ਵੰਡਾਏ। ਭਾਵੇਂ ਆਪਣੇ ਕੋਲ ਮਾੜਾ ਮੋਟਾ ਹੀ ਹੈ, ਪਰ ਉਹਦੇ ਵਿੱਚੋਂ ਵੀ ਵੰਡਣਾ ਆਉਂਦਾ ਹੋਵੇ, ਅਣਹੋਂਦੇ ਆਪ ਵੰਡਾਏ ਕੋ ਐਸਾ ਭਗਤ ਸਦਾਏ। ਕਹਿੰਦੇ ਇਸ ਨੂੰ ਕਹਿੰਦੇ ਨੇ ਅਸਲ ਦੇ ਵਿੱਚ ਭਗਤ। ਆਹ ਹੈ ਭਗਤ। ਭਗਤ ਕੱਪੜਿਆਂ ਕਰਕੇ ਨਹੀਂ ਜੇ ਬਣਿਆ ਜਾਂਦਾ, ਇਹ ਗੱਲ ਚੇਤੇ ਰੱਖਿਓ। ਇਹ ਤਿੰਨ ਕੁਆਲਿਟੀਆਂ ਚਾਹੀਦੀਆਂ ਨੇ ਭਗਤ ਬਣਨ ਵਾਸਤੇ। ਇੱਥੇ ਅੱਜ ਬਾਹਰਲੇ ਕੱਪੜਿਆਂ ਕਰਕੇ ਲੋਕਾਂ ਨੇ ਆਪਣੇ ਆਪ ਨੂੰ ਭਗਤ ਘੋਸ਼ਿਤ ਕੀਤਾ ਹੋਇਆ ਵੀ ਸਾਡੇ ਵਰਗਾ ਭਗਤ ਕਿਹੜਾ ਜੀ। ਬਾਹਰਲੇ ਪਹਿਰਾਵੇ ਕਰਕੇ ਕੋਈ ਭਗਤ ਨਹੀਂ ਹੁੰਦਾ। ਭਗਤ ਬਣਿਆ ਜਾਂਦਾ ਉਹ ਸੁਰਤ ਕਰਕੇ ਬਣਿਆ ਜਾਂਦਾ। ਤੇ ਜਿਹੜਾ